ਕੀ ਹਾਲ ਚਾਲ ਦੋਸਤੋ, ਠੀਕ ਠਾਕ ਹੋ YouTube ਵਾਲਿਓ? ਲਓ ਜੀ, ਅੱਜ ਚੱਲੇ ਆ ਮੁੰਡੇ ਕੋਈ ਕਾਰਵਾਈ ਪਾਉਣ ਨਵੀਂ। ਉਹ ਲਾਲ ਪੱਗ ਤੁਹਾਨੂੰ ਲੱਭਣ ਦੀ ਹੋਣੀ ਮਗਰ ਤੇ ਕਾਰਵਾਈ ਪੈਣੀ ਆ ਕੋਈ ਨਾ ਕੋਈ।
ਉਹ ਲਾਲ ਪੱਗ ਵਾਲਾ ਮੁੰਡਾ ਆ।
ਤੁਸੀਂ ਵੇਖੋ ਉਧਰ,
ਲਾਲ ਪੱਗ ਦੇਖੋ, ਲਾਲ ਪੱਗ।
ਲਾਲ ਪੱਗ ਦਾ ਅੱਜ ਆਫਰ ਹੀ ਆ।
ਨਹੀਂ, ਲਾਲ ਪੱਗ ਤੋਂ ਅੰਦਾਜ਼ਾ ਲਾ ਲਓ ਕੀ ਹੋਣਾ ਅੱਜ।
ਅੱਜ ਕੋਈ ਨਾ ਕੋਈ ਨਵਾਂ ਹੀ ਹੋਣਾ ਵਾ, ਕੁਝ ਵੀ ਹੋ ਸਕਦਾ।
ਕੁਝ ਵੀ ਹੋ ਸਕਦਾ ਵਾ।
ਸ਼ਗਨਾਂ ਦੇ ਸ਼ਗਨਾਂ ਦਾ ਆਇਆ।
ਸ਼ਗਨਾਂ ਦੇ ਦੇਣਾ ਜੀ, ਸ਼ਗਨਾਂ ਦੇ ਆਇਆ। ਚਲੋ ਬਣੇ ਰਹੋ ਸਾਡੇ ਨਾਲ, ਤੁਹਾਨੂੰ ਦੱਸਦੇ ਫਿਰ ਗਾੜੀ ਗਾੜੀ ਕੀ ਹੁੰਦਾ।
ਸਰਬਾਨਾ ਰੱਖ
ਏ ਰਾਜੂ, ਤੇਰੀ ਗੱਡੀ ਭੱਜਦੀ ਨਹੀਂ ਯਾਰ। ਏ ਰਾਜੂ ਦੀ ਗੱਡੀ ਭੱਜ। ਹਾਂ ਹਾਂ, ਐ ਰਾਜੂ ਹੈ ਹੈ ਸੌ ਦੇ ਤੇ ਅਜੇ ਹੁਣ ਪਹੁੰਚੀ ਸਾਲਾ।
ਸਾਲਿਆ ਸੌ ਤੋਂ ਤਾਂ ਚਲ ਗਈ ਆ। ਲਓ ਵੀ ਮਿੱਤਰੋ, ਗੁਰਦਾਸਪੁਰ ਪਹੁੰਚ ਗਏ ਆ। ਕਿੱਥੇ ਪਹੁੰਚ ਗਏ ਜੀ? ਓਏ ਮੈਂਬਰ ਸਾਹਿਬ?
ਬਸ ਗੁਰਦਾਸਪੁਰ ਲੰਘੇ ਆ,
ਠੀਕ ਹੈ ਜੀ, ਗੁਰਦਾਸਪੁਰ ਲੰਘ ਗਏ ਆ ਰੇ।
ਆਉਣੀ ਵਾਲੇ ਬਾ ਹੋਰ ਦਸਾਂ ਪੰਦਰਾਂ ਮਿੰਟਾਂ ਤੱਕ ਤੁਹਾਨੂੰ ਵਿਖਾਲਦੇ ਕੋਈ ਚੀਜ਼ ਨਵਾਂ ਸੱਪ ਕੱਢਦੇ ਤੁਹਾਡੇ ਲਈ।
ਦਸ ਕੁ ਮਿੰਟਾਂ 'ਚ ਸੱਪ ਕੱਢ ਦੇਣਾ ਵਾ ਤੇ
ਤੇ ਬਸ ਇਹ ਚੀਜ਼ ਦਾ ਧਿਆਨ ਰੱਖੋ ਵੀ ਲਾਲ ਪੱਗ ਬੰਨੀ ਆ ਮੁੰਡੇ ਨੇ।
ਲਾਲ ਪੱਗ ਤੁਹਾਨੂੰ ਵਿਖਾ ਦਿੰਦੇ ਆ, ਸ਼ਾਇਦ ਵੇਖ ਹੀ ਲਈ ਹੋਵੇ ਤੁਸੀਂ। ਚੈੱਕ ਕਰੋ ਲਾਲ ਪੱਗ ਵਾਲਾ ਮੁੰਡਾ।
ਹਾਂ, ਲਾਲ ਪੱਗ ਸ਼ਗਨਾਂ ਦੀ ਹੁੰਦੀ ਹੈ, ਤੈਨੂੰ ਇੰਨਾ ਪਤਾ? ਅੱਜ ਸ਼ਗਨਾਂ ਦਾ ਹੀ ਕੰਮ ਕਰਾਂਗੇ ਲਾਲ ਪੱਗ ਦਾ। ਬੰਨੇ
ਚੱਲ ਤੇਲੇ ਉਦੋਂ ਸਿਰਾ ਲੈਨੇ ਆ ਜਾਂਦੇ।
ਸਾਲਾ ਸੇਰਾ ਦੂਜੀ ਵਾਰੀ ਲਾਉਣਾ ਹੁਣ ਕੁਝ ਲੱਗ ਗਿਆ।
ਉਹ ਘਰੋਂ ਲੈ ਆਉਣਾ ਏ, ਘਰੋਂ ਲੈ ਆਉਣਾ ਏ ਜਦੋਂ।
ਹਾਂ,
ਆਓ ਆਪਾਂ ਟਰੈਕਟਰ ਵਿਖਾਉਂਦੇ ਤੁਹਾਨੂੰ, ਜਿਹੜਾ ਸੱਪ ਕੱਢਣਾ ਵਾ ਤੇ ਫਿਰ ਸੱਪ ਤੁਹਾਨੂੰ ਆਹ ਵੇਖ ਕਰੀ, ਉਹ ਲਾਲ ਰੰਗ ਦਾ, ਲਾਲ ਰੰਗ ਦਾ ਸੱਪ ਕੱਢਤਾ ਕਿ ਨਹੀਂ?
ਕਿਹੜਾ ਸੱਪ ਕੱਢਣਾ ਓਏ?
ਚੂਹਾ ਪਾ ਕੇ ਨਾਲ ਫਿਰ
ਆ ਚੈੱਕ ਕਰੋ ਨਵਾਂ ਸੱਪ।
ਧੋਤਾ ਹੀ ਧੋਤਾ ਹੀ।
ਹੁਣ ਇੱਧਰ ਘੁਮਾ ਕੇ ਐਵੇਂ ਨੀ ਲਾਲ ਪੱਗ ਬੰਨੀ।
ਐਵੇਂ ਨਹੀਂ ਲਾਲ ਪੱਗ ਬੰਨੀ, ਲਾਲ ਪੱਗ ਇਹਦੇ ਕਰਕੇ ਬੰਨੀ।
ਆਹਾਈ, ਐਵੇਂ ਨੀ ਲਾਲ ਪੱਗ ਬੰਨ ਕੇ ਆਇਆ।
ਤੁਹਾਨੂੰ ਦੱਸਿਆ ਨਾ ਵੀ ਲਾਲ ਪੱਗ ਦਾ ਅੱਜ ਮਤਲਬ ਹੋਊ ਕੋਈ, ਲਾਲ ਪੱਗ ਦਾ ਮਤਲਬ ਹੀ ਹੋਣਾ।
ਸਰਪ੍ਰਾਈਜ਼ ਆ ਇਹ। ਪੱਗ ਭਾਵੇਂ ਦੂਜੀ ਆ, ਮੈਂ ਖੜਨਾ ਲਾਲ ਹੀ।
ਲੱਗਾ ਨਾ ਪਤਾ ਮਤਲਬ ਕੀ ਹੈ?
ਚੈੱਕ ਕਰੋ Arjan ਪਚਵੰਜਾ ਡਾਲ ਡਿਸਟ੍ਰੀਬਿਊਟਰ।
ਰਹਿਣ ਦੇ ਨੇ, ਪੈਸੇ ਪੂਸੇ ਕਟਾ ਦਿੰਨੇ ਆ, ਸਭ ਕੁਝ ਲੱਥ ਹੀ ਜਾਣਾ।
ਕੋਕ ਨਵੀਂ ਲਵਾਈਏ।
ਆਹੋ, ਆਪਾਂ ਕਰਨੀ ਉਹ ਆਪਾਂ ਕਰ ਲੈਣੀ ਅੱਗੇ।
ਐਨੋ ਐਨੋ ਓਏ,
ਆਹ ਵੇਖ ਭਲਾ, ਏਦਾਂ ਹੀ ਹੁੰਦਾ ਵਾ ਆਹ ਜਿਹੜਾ ਪੱਟ ਕੇ ਉਧਰ ਵੀ ਹੈ।
ਕਿਹੜਾ ਇਹ ਸੰਗਲ ਪਾ ਕੇ ਦਿਓ ਸਾਨੂੰ ਇਹ ਆ ਸਾਈਡਾਂ ਤੇ।
ਉਧਰ ਹੋ ਜਾਓ ਸਾ।
ਆਹ ਨੀ ਤੂੰ ਕਰ ਲਈ ਆ ਗੱਲ ਕਿ ਹੁਣ ਮੈਂ ਮੈਨੂੰ ਕੋਈ ਲੈਂਦਾ
ਆਹੋ, ਇਹ ਸਾਲੇ ਬਾਅਦ ਚੋਂ ਨਿਕਲ ਜਾਂਦੇ ਵਿੱਚੋਂ, ਨਾ ਲੱਭਦੇ ਹੁਣ।
ਲਾਉਣਗੇ ਉਹ।
ਆਹ ਨਾ ਜੋਬਨ ਜਲਦੀ ਕਰ, ਟਾਪਾ ਲੈ ਸਾਨੂੰ।
ਆਹ ਬੈਟਰੀ
ਹਾਂ, ਇਹ ਚੰਗੀ ਹੁੰਦੀ ਕੈਮ ਬੈਟਰੀ।
ਕੀ ਕੀ ਹੋਇਆ? ਕੀ ਹੋਇਆ?
ਉਹ ਫਿਊਜ਼ ਵਧੀਆ ਆ ਗਏ ਵੇਲਾ।
ਟਾਪਾ ਖਾਣਾ ਇਹ ਵੀ ਚੇਤਾ ਰੱਖੀ ਹੈ।
ਹਾਂ ਵਾਲਾ
ਆ ਟਾਪਾ ਲਾਵਾਂਗੇ ਨਾ ਨਾਲ।
ਨੋ ਵਾਲਾ ਇਹ ਸੋਹਣਾ ਲੱਗਦਾ
ਚੱਲ ਅੰਕਲ ਕਰਾਓ ਸਾਈਨ ਫਿਰ, ਟਰੈਕਟਰ ਲੈ ਕੇ ਬੰਦੇ ਆੜੇ ਜਾਣਾ। ਵਿੱਚ
ਹੈ।
ਨਾਟ ਦਿੱਤੇ ਨਾ ਮੈਂ।
ਨਟ ਦਿੱਤੇ ਵਿੱਚ।
ਵਾਹਿਗੁਰੂ।
ਆਵਾਜ਼ ਆਉਂਦੇ ਆ।
ਹਾਂਜੀ,
ਡੀਜ਼ਲ ਨਹੀਂ ਆ।
ਤੇਲ ਨਹੀਂ ਆ ਉੱਥੇ ਲਾ ਦੇ,
ਲਾ ਦੇ ਲਾ ਦੇ।
ਬੈਕ ਕਰ ਦੇ। ਤੇਲ ਨਹੀਂ ਪਾ ਕੇ ਰੱਖਿਆ ਏਜੰਸੀ ਵਾਲਿਆਂ ਨੇ।
ਕੋਈ ਗੱਲ ਆ ਪਾ ਲੈ ਤੇ ਯਾਰ ਭੈਣ
ਲਿਆਓ ਵੀਹ ਲੀਟਰ ਤੇਲ
ਆ ਪਾ ਲੈਨੇ ਯਾਰ ਲਿਆ ਕੇ ਇਹ ਚ ਕਿਹੜੇ ਜਾ ਜੋ ਆਪਣਾ ਕੈਨ ਲੈ ਕੇ ਆ, ਤੇਲ ਪਾਈਏ।
ਦਾਦਿਆਂ ਨੂੰ ਗੱਡੀ ਚ ਕੈਨ ਪਿਆ ਕੇ ਲੈ ਗਿਆ। ਗੱਲ ਕੀਤੀ ਕੋਈ ਤੂੰ ਕੈਨ ਲੈ ਆਵਾਂਗੇ ਯਾਰ, ਇਹ ਫੁੱਲ ਹੀ ਰਿਹਾ ਕਰਨਾ ਹੁਣ।
ਇੱਕ ਵਾਰੀ ਉਹਨੂੰ ਫੁੱਲ ਕਰਾ ਦਿਓ।
ਜ਼ਰੂਰੀ ਹੈ ਯਾਰ, ਐਕਸੈਸਰੀ ਨਾਲ ਹੁੰਦੀ ਕਿਉਂ ਵੀ।
ਹੋਰ ਕੀ,
ਭੈਣ ਇੰਨੀਆਂ ਚਾਬੀਆਂ ਕਾਹਦੀਆਂ ਦਿੱਤੀਆਂ ਨਾਲ ਓਏ?
ਜੋਬਨ ਸੋ ਚੁੱਕੀ।
ਇਹ ਤੇ
ਕਿੰਨੀਆਂ ਚਾਰ
ਦਿਖਾ ਤੁਹਾਨੂੰ ਅੰਦਰੋਂ ਵੀ।
ਰੀਜਨਲ ਚਾਬੀ ਨਹੀਂ ਹੈ ਮੈਨੂੰ ਲੱਗਦਾ,
ਚਾਰ
ਇਹਦੀ ਚਾਬੀ ਨਵੇਂ ਮਾਡਲ ਚ ਆ ਗਈ ਆ।
ਪਰ ਇਹਦੀ ਚਾਬੀ ਹੈ ਹੀ ਨਹੀਂ, ਖੁੱਲਣ ਡਿਆ।
ਚਾਬੀ ਇੱਕ ਇੱਕ ਇਹਦੀ ਹੁੰਦੀ ਆ, ਇੱਕ ਇਹਦੀ ਹੁੰਦੀ ਆ,
ਕਿਹੜਾ ਲੋਕ ਖੋਲਣਾ ਵਾ?
ਕਿਹਦੀ ਹੁੰਦੀ ਇੱਕ?
ਇੱਕ ਇਹਦੀ, ਇੱਕ ਇਹਦੀ।
ਆਈ
ਇਹਦੀ ਕਹਿੰਦੇ ਤਿੰਨ ਚਾਬੀਆਂ।
ਐ ਭੱਠੀ ਦਾ ਰੰਗ ਰੁੰਗ ਲਾ ਦੇਣਾ ਇਹਨਾਂ ਨੇ ਦੋਵਾਂ
ਤਿੰਨ ਚਾਬੀਆਂ ਹੁਣ ਥੋੜਾ ਹੁੰਦੀਆਂ।
ਇੱਕ ਆਹ ਤੇ ਇੱਕ ਆਹ।
ਦਿਨਾਂ 'ਚ। ਮੈਂ ਨਾ ਜਾਂਦੇ ਲਾ ਦੇਣਾ ਵਾ।
ਆਹ ਤਾਂ ਪੁਰਾਣੀ
ਕੀ
ਇਹ ਨਾਲ ਕਿਸੇ ਦੀ ਘਰ ਵਾਲੀ
ਵੇਖਿਓ ਭਾਜੀ ਕੀ ਬਣਦਾ।
ਭੱਠੀ ਦਾ ਮੈਂ ਰੰਗ ਰੁੰਗ ਲਾ
ਪਾਈ ਹੋਣੀ।
ਤੇਰੇ ਤਾਂ ਹੀ ਕਹਿੰਦਾ ਟਰੈਕਟਰ ਦੀ ਚਾਬੀ ਇਹ ਨਹੀਂ ਹੈਗੀ, ਉਦਾਂ ਸਟਾਰਟ ਕਰਨ ਦਿੱਤਾ ਉਹਨਾਂ।
ਦੇਣਾ ਜਾਂਦੇ।
ਸਟਾਰਟ ਕੀਤਾ ਹੋਣਾ ਵਾ।
ਕੀ ਆ
ਚਾਬੀ ਦੀ ਨਾਲ ਤੇ ਇਹਨਾਂ ਫੜਾਉਣੀ ਅਜੇ।
ਕੀ ਆ ਓਏ, ਚਾਬੀ ਨੀ ਲੱਗਣ ਦੀ? ਲੌਕ ਨੂੰ ਦੂਜੀ ਲੱਗਣਾ, ਸਟਾਰਟਿੰਗ ਵਾਲੀ ਆ।
ਇਹਦੀ ਚਾਬੀ ਦੂਜੀ ਆ ਇਹਦੀ, ਇਹਦੀ ਨਹੀਂ ਹੋਣੀ ਹਨਾ, ਇਹਦੀ ਨਹੀਂ ਚਾਬੀ ਇਹ?
ਹਾਂਜੀ, ਕਿਹੜੀ ਭਲਾ ਦੋ ਚਾਬੀਆਂ ਕਿ ਇਹਦੀ ਡਿੱਗੀ ਵੀ ਹੁੰਦੀ ਆ ਨਾ ਨਾਲ?
ਨਹੀਂ, ਆਹ ਵਾਲੀ ਜਿੱਦਾਂ ਇਹਦੀ ਨਹੀਂ ਮਿਲਦੀ ਚਾਬੀ, ਅਰਜਨ ਦੀ ਨਹੀਂ ਹੈ ਇਹ।
ਨਹੀਂ ਨਹੀਂ, ਉਦਾਂ ਉਹਨਾਂ ਜੇਬ ਚ ਦੇ।
ਕੀ ਆ ਜਬਨ?
ਫਿਰ ਇਹ ਖੁੱਲਣਾ ਨਹੀਂ ਇਹਦੇ ਨਾਲ।
ਆ ਨਹੀਂ, ਇਹਦੇ ਨਾਲ ਨਹੀਂ ਖੁੱਲਣਾ।
ਅਲਟਰਨੇਟਰ ਨਵੇਂ ਮਾਡਲ ਚ ਕਰਤਾ ਹੈ।
ਆਹੋ, ਮੈਂ ਉਹਦੀ
ਆ ਸਭ ਕੁਝ ਨਵੇਂ ਮਾਡਲ ਚ ਵਾ।
ਉਹ ਉਹਨਾਂ ਚਾਬੀ ਰਹਿੰਦਾ ਤਾਂ ਨੰਬਰ ਦੀ ਟਾਈਮ ਹੁੰਦੀ ਹੈ ਨਾ।
ਅਲਟਰਨੇਟਰ, ਡਿਸਟ੍ਰੀਬਿਊਟਰ,
ਵੇਖ ਲਿਓ ਫਿਰ, ਤੇਲ ਖੰਡੇ ਹੈ ਨਹੀਂ, ਤੇਲ ਪਾਉਣਾ ਤੇ ਖੁੱਲਣਾ ਨਹੀਂ ਉਦਾਂ ਇਹ।
ਨਹੀਂ, ਸਟਾਰਟ ਹੋਇਆ ਨਹੀਂ ਹੁਣ।
ਨਹੀਂ ਸਟਾਰਟ ਹੋਇਆ ਵਾ ਲੈ ਗਿਆ ਜੀ।
ਨਹੀਂ, ਤੇਲ ਹੈ ਹੀ ਨਹੀਂ।
ਹਵਾ ਲੈ ਗਿਆ, ਤੇਲ ਨਹੀਂ ਜੇ।
ਯਾਰ ਮੈਂ ਹੁੰਦਾ ਹੀ ਇਹਨਾਂ ਚ ਘੱਟ ਹੀ ਆ ਇਹਨਾਂ ਚ।
ਤੂੰ ਸਾਲਿਆ ਵਲੌਗ ਚ ਬਣਾਉਣਾ ਬਣਾਉਣਾ ਹੈ ਜੋ ਹੋਏ
ਹੁਣ ਏਜੰਸੀ ਵਾਲੇ ਨੇ ਨਹੀਂ ਤੇਲ ਪਾਇਆ, ਅਸੀਂ ਫੁੱਲ ਕਰਾਵਾਂਗੇ, ਇਹ ਤਾਂ ਦੱਸਣਾ ਨਹੀਂ।
ਆ ਇਹ ਤੇ ਕਰ ਲਿਆ।
ਇਹ ਤੇ ਵਧੀਆ ਮਕੀਰ ਆ ਗਈ ਆ।
ਲਓ ਮਿੱਤਰੋ, ਯੂ ਪੈਪ ਵੀ ਲੈ ਲਿਆ ਵਾ
ਇਹ ਭਾਜੀ ਦੀ ਦੋ ਪਤਾ ਲੱਗਣੀ ਦਸ ਤੇ ਨਹੀਂ
ਤੇ ਲੱਗਿਆ ਹੁੱਕ ਲਾਉਣ।
ਤੁਸੀਂ ਆਪਣੀ ਕੰਪਨੀ ਆਪਣੀ ਕਪੈਸਿਟੀ ਦਾ ਲਾਉਂਦੀ ਹੈ ਨਾ।
ਕੰਮ ਲਾਲੋ ਲਾਲ ਹੋਇਆ, ਲਾਲੋ ਲਾਲ ਹੀ ਹੋਇਆ ਕੰਮ ਤੇ।
ਲਾਲੋ ਲਾਲ ਕੀਤਾ ਕੰਮ ਕਿ ਇਦਾਂ ਥੋੜਾ ਲਾਲੋ ਲਾਲ ਹੀ ਕਰ ਦਿੰਦੇ ਹੁੰਦੇ।
ਮੈਨੂੰ ਲੱਗਿਆ ਆਹ ਛਤਰੀ ਜਿਹੀਆਂ ਲੱਗੇ ਹੜੇ।
ਪਤਾ ਇਹ ਤੂੰ ਓਦਾਂ ਪਤਾ ਕੀ ਕਰੀ, ਤੂੰ ਨਾਲ ਉਹਨੂੰ ਡੱਲੇ ਡੱਲੇ ਨੂੰ ਲਿਆ ਨਾ।
ਹਾਂ, ਨਾਲ ਹੀ ਅੰਕਲ, ਨਾਲ ਹੀ ਹੁੱਕ।
ਆਪ ਇਕੱਠੇ ਹੀ ਭਾਜੀ ਬੈਂਕ ਤੇ ਗੱਲ ਕਰਾ।
ਚਲੋ ਠੀਕ।
ਕਿੰਨੇ ਦੀ?
ਉਹ ਇੱਧਰ ਅਰਜਨ ਖੋਲਿਆ ਪੱਠੇ ਵਾਲਾ, ਪੱਠੇ ਤੇ ਚੱਲਦਾ ਜਾਪਦਾ ਟਰੈਕਟਰ ਇਹ, ਜਿੰਨੀ ਕੇਰੀ ਕੁਰੀ ਪਈ ਹੈ।
ਕੋਈ ਫਾਇਦਾ ਨਹੀਂ।
ਠੀਕ ਹੈ, ਠੀਕ ਆਇਆ ਮੁੰਡਾ ਕਹਿੰਦਾ ਫੋਟੋ ਕਰਾ ਲਈ ਯਾਰ ਬਾਅਦ ਚ।
ਅੰਕਲ ਜੀ, ਉਹ ਕਹੀ ਰਹਿਣ ਦਿੰਦੇ ਆ, ਥੋੜਾ ਬਹੁਤਾ ਸਾਨੂੰ ਕਰੋ ਮਾਨਤਾ ਤੇ ਸਾਡੇ ਕੰਮ ਨਹੀਂ ਆ ਸਾਡਾ ਗੰਨੇ
ਮੈਂ ਕਿਹਾ ਪੁੱਤ ਯਾਰ ਤੁਸੀਂ ਨਹੀਂ
ਟਰਾਲੀ ਦੀ ਹੁੱਕ ਵਾ ਸਾਰੀ ਪੰਜ ਦੀ ਤੇ ਹੁੱਕ ਵਾ
ਦਾ।
ਕਿਹੜੀ
ਟਰਾਲੀ ਦੀ ਇਹ ਚ ਪੰਜ ਇੰਚੀ ਪੈਣੀ ਨਹੀਂ।
ਟਰਾਲੀ ਦੀ ਇਹ ਚ ਆਉਣੀ ਨੀ ਨਾ। ਆਹੋ।
ਨਹੀਂ, ਇਹਦੇ ਚ ਨਹੀਂ ਆਉਣੀ।
ਹਾਂਜੀ, ਸਾਡੇ ਫਾਇਦਾ ਹੀ ਕੋਈ ਨਹੀਂ।
ਤੋ ਮਾਨਤਾ ਸਾਡਾ ਕਰ ਦੋ, ਇੰਨਾ ਹੀ ਹੋ ਕਰਾਂਗੇ।
ਆ ਇਹ ਇਹ ਆਪਣੇ ਕੰਮ ਨਹੀਂ ਆਉਣੀ।
ਅਜੇ ਟਰੈਕਟਰ ਉਹ ਮੁੰਡੇ ਨੂੰ ਕਢਾ ਕੇ ਦੇਣਾ ਆਪਾਂ, ਤੁਸੀਂ ਏਦਾਂ ਨਾ ਕਰਨ।
ਤੁਸੀਂ ਸਾਡਾ ਨਹੀਂ ਪਠਾਨਕੋਟ ਆਏ ਬਾਹਰ।
ਨਹੀਂ ਨਹੀਂ, ਮਤਲਬ ਅਸੀਂ ਤੇ ਕਹਿੰਦੇ ਆ ਵੀ ਤੁਸੀਂ ਲੈ ਜਾਓ।
ਨਹੀਂ, ਸਾਡੇ ਕੰਮ ਹੀ ਨਹੀਂ ਕੋਈ
ਨਹੀਂ,
ਹਾਂ,
ਇਹਦੇ ਤੇ।
ਇਹ ਜਾਂਦੇ ਲੱਗ ਜਾਣੀ।
ਜਾਂਦੇ ਆ ਪੰਜ ਸੌ ਰੁਪਈਏ ਦੀ ਵੀ ਨਹੀਂ ਲੈਣੀ ਕਿਸੇ ਨੇ
ਗ- ਗੰਨੇ
ਤੇ ਫਿਰ
ਸਾਡੇ ਕੋਲ।
ਦੀਆਂ ਪੱਤੀਆਂ ਆਈਆਂ ਵਾ।
ਮੈਡਮ ਮੈਡਮ ਨੇ ਦੋ ਹਜ਼ਾਰ ਚਲੀ ਜਿੰਨੇ ਪੰਜ ਸੌ ਦੀ ਵਧੀ ਹੱਦ ਗੱਡੀ ਚੋਂ।
ਕਰ ਲਾ ਗੱਲ ਕੋਈ ਬੰਦੇ ਬੈਠੇ ਨੇ।
ਹੈਂ, ਪੰਜ ਯਾਰ ਤੁਸੀਂ ਲੈ ਜਾਓ ਤੇ ਤੁਹਾਡੇ ਚੋਂ ਹੀ ਆ।
ਤੇ ਆਪਾਂ ਵੀ ਤੁਹਾਡੇ ਚੋਂ ਹੀ ਆ।
ਉਹੀ ਗੱਲ, ਰਿਸ਼ਤੇਦਾਰੀ ਹੋ।
ਆਹੋ,
ਹੈਂ,
ਤੇ ਜਾਂ ਮਾਮੇ ਜੋਗਿੰਦਰ ਦਾ ਫਿਰ ਫੋਨ ਕਰਾਈਏ ਤੁਹਾਨੂੰ, ਫਿਰ
ਤੇ ਸਾਡੇ ਜੇ ਤੇ ਸਾਡੇ
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ
ਹੋ ਨਹੀਂ ਹੋ ਸਕਦਾ ਫਿਰ ਜੇਈ ਸਾਹਿਬ ਦਾ ਫੋਨ ਕਰਾਈਏ ਫਿਰ।
ਜੇ ਤੇ ਸਾਡੇ ਜੇ ਅੰਕਲ ਜੀ ਸਾਡੇ ਕੰਮ ਹੁੰਦੀ ਆਪਾਂ ਲੈ ਜਾਣੀ, ਸਾਡੇ ਕੰਮ ਹੀ ਕੋਈ ਨਹੀਂ।
ਨਹੀਂ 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 ਨਹੀਂ
ਸਾਡੀ ਪੰਜ ਇੰਚ ਐਡੀ ਐਡੀ ਆ, ਅਠਾਰਾਂ ਫੁੱਟੀ ਟਰਾਲੀ ਆ,
ਸਾਡੇ ਤੇ ਮਤਲਬ ਕਹਿੰਦਾ ਬਾ ਟਰਾਲੀ ਪੈਣੀ ਨਹੀਂ, ਉਹ ਐਡੀ ਐਡੀ ਪੰਜ ਇੰਚੀ ਆ, ਇਹ ਕਿੰਨੀ ਆ ਪਰੇ ਹੀ?
ਪੱਚੀ ਸੌ ਦੀ ਮੈਂ ਕਰਵਾ ਦੇਣਾ ਤੁਹਾਨੂੰ ਐਡਜਸਟ।
ਇਹ ਚਾਰ ਇੰਚੀ, ਮਤਲਬ ਪੰਜ ਇੰਚੀ ਭੋਗ ਨਹੀਂ ਪੈਣੀ ਟਰਾਲੀ।
ਚਾਰ ਇੰਚ ਤੇ ਪਾੜ ਜਾਣੀ ਏ, ਪੈ ਵੀ ਗਈ ਪਾੜ ਜਾਣੀ।
ਆਹੋ, ਪਹਿਲੇ ਫੇਰੇ 'ਚ ਪਾੜ ਜਾਣੀ, ਪਹਿਲੇ ਫੇਰੇ 'ਚ।
ਨਹੀਂ ਨਹੀਂ, ਇਹ ਗੱਲ ਪਤਾ ਕੀ, ਹੁਣ ਜਿਹੜੀ ਨਾਲ ਆਉਂਦੀ ਆ ਨਾ ਉਹੀ ਆ, ਹੁਣ ਕੰਪਨੀ ਨੂੰ ਥੋੜ੍ਹੀਆਂ ਪਤਾ ਵੀ ਜੱਟਾਂ ਨੇ।
ਹੁੱਕ ਬੰਪਰ। ਲਓ ਵੀ ਮਿੱਤਰੋ, ਚਾਹ ਆ ਗਈ ਆ। ਚਾਹ ਡੇ ਪੀਣ ਬੰਦੇ।
ਹਾਂਜੀ ਹਾਂਜੀ।
ਇੱਧਰ ਲੱਗਣ ਡਈ ਆ ਹੁੱਕ।
ਚੱਲੀਏ ਲੈ ਕੇ
ਆਲੇ ਵਾਲਾ ਯੂ ਟਰਨ ਲੱਗਣਾ।
ਤਿਆਰ ਹੋਣ ਡਿਆ ਟਰੈਕਟਰ।
ਸਾਡਾ ਬੰਦਾ ਮਕੈਨਿਕ ਵੀ ਆ ਤੇ ਵਲੌਗਰ ਵੀ ਆ। ਕਹਿੰਦੇ ਵੀ ਜੱਸੜ ਫਿਰ ਕੰਮ ਫਿਰ ਉਹੀ ਕਹਿੰਦੇ ਆਪਣਾ ਮਕੈਨਿਕ ਨਹੀਂ ਛੱਡਣੀ ਆਪਾਂ ਕਹਿੰਦਾ ਜੱਸੜ।
ਨਾੜ ਨਾੜ ਫੜਾਈ ਉੱਥੇ ਜੋਬਨ।
ਉਹ ਇੱਥੇ ਆ ਕੇ ਵੀ ਆਪੇ ਕਰਨੇ ਪੈਣ ਡੇ।
ਇੱਥੇ ਵੀ ਆਪੇ ਹੀ ਕਰਾਉਣ ਡੇ ਮੇਰੇ ਕੋਲ ਵੇ। ਓਏ, ਇੱਕ ਦਿਨ ਤੇ ਛੱਡ ਦੋ।
ਕਿਆ ਜਿਹੜੇ ਮੈਂ ਕੱਪੜੇ ਨਵੇਂ ਪਾ ਕੇ ਆਇਆ, ਪਹੁੰਚ ਜਾਣੀ ਆ ਹੈ।
ਹਾਂ, ਬੜੀ ਲੰਬੀ ਤਾਰ ਆ। ਹੂੰ।
ਪੂਰੀ
ਚਲੋ ਫਿਰ ਸੁੱਟੋ।
ਗੱਡੀ 'ਚ ਰੱਖ ਲੈ।
ਹਾਂ ਵੀ ਜੱਸੜ ਕਰਤਾ ਫਿੱਟ ਮੁੰਡਿਆਂ ਨੇ, ਕਹਿੰਦੇ ਬਸ ਪੇਂਟ ਹੋਣ ਡਿਆ ਵਾ ਇੱਧਰ।
ਥੱਲੋਂ ਮਾਰਦੇ ਥੱਲੇ।
ਅੰਕਲ, ਜਿੱਦਾਂ ਮੰਨ ਲਓ ਤੁਸੀਂ ਟਰੈਕਟਰ ਦਵਾਉਂਦੇ ਪਾਉਂਦੇ ਫਿਰ ਤੁਹਾਡੀ ਕਮਿਸ਼ਨ ਵਿੱਚ ਨਹੀਂ ਧਿਆਨ ਤੜਕਾ ਮਿਲਦੀ ਮੋਟਰਸਾਈਕਲ ਲਾਉਣ ਤੇਲ ਮਿਲਦਾ।
ਉਹ ਵੀ ਏਜੰਸੀ ਵਾਲੀ ਮੈਡਮ ਵੀ ਹੈਰਾਨ ਹੋ ਗਈ ਹੈ ਕਿ ਕਰਨ ਕੀ ਡੇ ਆ।
ਸੋਲਾਂ ਦੇ ਜਿਹੜੇ ਗੋਡੀਆਂ ਤੇ ਉਹ
ਹੈਂ, ਏਜੰਸੀ ਵਾਲੇ ਮੈਡਮ ਕਹਿੰਦੀ ਕਿ ਕਰਨ ਕੀ ਡੇ ਤੁਸੀਂ, ਕਦੇ ਕੁਝ ਲਾਈ ਜਾਂਦੇ, ਕਦੇ ਕੁਝ ਲਾਈ ਜਾਂਦੇ। ਓਏ, ਏਜੰਸੀ ਵਾਲੀ ਮੈਡਮ ਭਲਾ ਕੀ ਕਹਿਣ ਡਈ ਆ?
ਕੀ ਕਹਿੰਦੀ ਹੈ?
ਕਹਿੰਦੀ ਤੁਸੀਂ ਆਹ ਕੀ ਕਰੀ ਜਾਂਦੇ, ਲਾਈ ਜਾਂਦੇ, ਇਹ ਤਾਂ ਤੁਹਾਡੀ ਸੇਫਟੀ ਲਈ ਆ।
ਕਹਿੰਦੇ ਕਿ ਇਹ ਜਦੋਂ ਸਰਹੰਦ ਜਾਣਾ ਨਾ ਉਦੋਂ ਤੁਹਾਨੂੰ ਵਿਖਾਵਾਂਗੇ ਅਗਲੇ ਵਲੌਗ।
ਉਹ ਛੇਤੀ ਆਓ ਯਾਰ, ਕੱਟ ਕਰਾਉਣਾ ਮੈਡਮ ਜੀ ਨੂੰ ਕੱਟ ਕਰਾਉਣਾ।
ਉਹਨਾਂ ਨੂੰ ਨੀ ਪਤਾ ਕਿ ਇਹ ਮੇਲੇ ਲਈ ਤਿਆਰ ਹੋਣਾ ਟਰੈਕਟਰ। ਬੈਟਰੀ ਬਕਸਾ ਹੋ ਗਿਆ ਵਾ ਫਿੱਟ, ਚੈੱਕ ਕਰ ਸਕਦੇ ਤੁਸੀਂ। ਆ ਰਹਿ ਗਿਆ ਬਸ। ਬਣੀ ਲੁੱਕ, ਬਣੀ ਲੁੱਕ ਕਿ ਨਹੀਂ?
ਜਿਹੜਾ ਉੱਪਰਲਾ ਨਟ ਕਿੱਥੇ ਆ? ਬਹੁਤੀ ਗਾਡਰ।
ਤਾਂ
ਇਹ ਮੈਡਮ ਦੇ ਦਿਓ ਪੈਸੇ, ਲੈ ਲਓ। ਉਹ ਸੀਲ ਦਾ ਮੈਡਮ ਕਹਿੰਦੇ ਕੰਮ ਆ, ਕੱਟ ਲਓ।
ਲਓ ਜੀ, ਓਕੇ।
ਕੱਟ ਲਓ ਪੈਸੇ ਲਾ।
ਸੀਲਡਾਂ ਕੱਟ ਲਓ। ਹਾਂਜੀ ਹਾਂਜੀ, ਕੱਟ ਲਓ ਕੱਟ ਲਓ।
ਲਿਆਓ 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 ਵਾਪਸ।
ਇਹ ਆਪਣੇ ਕੰਮ ਨਹੀਂ ਆ।
ਨਹੀਂ
ਨਹੀਂ ਨਹੀਂ, ਓਕੇ ਆ।
ਨਹੀਂ ਨਹੀਂ, ਇਹ ਆਪਾਂ ਲਾਉਣੀਆਂ ਨਹੀਂ ਆ ਤੇ ਇੱਥੇ ਕਟਾ ਦਿੰਨੇ ਆ।
ਉਹ ਇਹਦੇ ਤਾਰ ਆ ਵੇਖੋ ਅਜੇ
ਇਹ ਤਾਂ ਤੁਸੀਂ ਖੋਲੀਆਂ ਵਾ।
ਨਟ ਨਾਲ ਤੁਸੀਂ ਖੋਲੀਆਂ ਤੇ ਕਰ ਲਓ ਤੁਸੀਂ ਤਾਂ ਕੱਟ ਲਓ ਇਕੱਠੇ।
ਨਾਟ ਨਾਲ ਹੀ ਆ। ਲਓ ਵੀ ਮਿੱਤਰੋ, ਤੇਲ ਆ ਗਿਆ ਪਵਾਉਣ। ਕਰਦੇ ਫੁੱਲ।
ਫੁੱਲ ਫੁੱਲ ਕਰਦੇ ਭਾ।
ਡਰਾਈਵਰ ਸਾਹਿਬ ਆਪਣੇ ਬਹਿ ਗਏ ਆ।
ਲਾਲ ਪੱਗ ਬੰਨੀ ਅੱਜ, ਐਵੇਂ ਨਹੀਂ ਬੰਨੀ।
ਲਾਲ ਪੱਗ ਬੰਨੀ, ਐਵੇਂ ਨਹੀਂ ਬੰਨੀ,
ਲਾਲ ਪੱਗ ਤੇ ਲਾ ਦੂਰੋਂ ਪਤਾ ਲੱਗਦਾ।
ਉਹ ਗੱਲ ਨੂੰ ਬੰਨੀ, ਲਾਲ ਪੱਗ ਲੱਗਾ ਪਤਾ ਕੀ ਪੰਮੇ ਪੰਮੇ
ਹਾਰ ਪਾਈਏ ਓਏ, ਹਾਰ ਪਾਈਏ ਇਹਨੂੰ।
ਜਸੜਾ
ਕਿੱਦਾਂ ਉਧਰ ਵਜਨ ਜ਼ਿਆਦਾ ਪੈ ਗਿਆ,
ਵੇਖ ਭਲਾ ਮੀਟਰ ਚੜਿਆ। ਸਪੀਡ ਕਰ ਲਾ ਪਿੱਛੇ ਕਿ ਨਹੀਂ?
ਏਦਾਂ ਹੀ ਆ ਫਿਰ।
ਲਾੜੂ ਹੋ ਗਿਆ ਟਰੈਕਟਰ।
ਟਰੈਕਟਰ ਵੱਡਾ ਵਾ ਤੇ ਫਿਰ ਭਾਰ ਹੀ ਤੇ ਜ਼ਿਆਦਾ ਹੀ ਚਾਹੀਦਾ ਇੱਥੇ।
ਟਰੈਕਟਰ ਵੱਡਾ ਤੇ ਬੰਦਾ ਵੀ ਵੱਡਾ ਉੱਤੇ ਬਹਿ ਗਿਆ।
ਆਉਂਦੇ ਪਿੱਛੇ ਕਰ
ਦੋ ਛੱਲ ਹੋਏ।
ਇੱਧਰ ਸਪਰੇਅ ਵੀ ਲੈਣ ਤੀ ਆ ਓਰੀਜਨਲ।
ਪਿੱਛੇ ਪਿੱਛੇ ਕਰ, ਪਿੱਛੇ ਕਰ, ਜ਼ਿਆਦਾ ਨਹੀਂ।
ਜ਼ਿਆਦਾ ਹੋ ਗਿਆ।
ਸੀਟ ਕਰੋ ਪਛਾਂ।
ਬਸ ਠੀਕ ਹੈ ਇੱਥੇ। ਇੱਕ ਦਿਨ ਸਾਲਾ ਪੈਰ ਰੱਖਣ ਦਾ ਭੁਲੇਖਾ ਛੇਦਾ।
ਉਹ
ਉਹ ਕੋਈ ਨਹੀਂ ਲਵਾ
ਚਲੋ
ਲਵਾਉਣੇ ਜਾ ਕੇ।
ਲਾਂਗੇ ਵੀਰੇ।
ਕਰਾ ਸਟਾਰਟਿੰਗ ਚੈੱਕ ਓਏ, ਚੱਕੋ ਜੀ।
ਵੀਡੀਓ ਰਾਜ ਬਣਾਓ ਤੁਸੀਂ ਕਿ
ਵੀਡੀਓ ਬਣਾ ਦੇ ਓਏ। ਓਏ ਹੱਥ ਰੱਖ ਲੈਣ ਦੇ,
ਹਾਰ ਤੋਂ ਬਿਨਾਂ ਨਹੀਂ ਗੱਲ ਬਣਦੀ ਫਿਰ।
ਹਾਰ ਲੈ ਲੈਨੇ ਆ।
ਤੇ ਫਿਰ ਆਹ ਖੋਲ ਦੇਣਾ ਜਾ ਕੇ ਹਨਾ। ਆਹ ਇਹ ਕੱਲ ਲੱਤ ਲੁੱਤ ਲੱਗੀ ਰਹੀ ਫਿਰ ਔਖਾ ਰਹਿਣਾ।
ਹਾਂ, ਇਹ ਖੋਲ ਦੇਣਾ ਸਾਲਾ ਟੁੱਟ ਜਾਂਦਾ, ਵੱਜ ਜਾਂਦਾ ਵਾ। ਇਹਦਾ ਹਾਲੇ ਕੋਈ ਕੰਮ ਨਹੀਂ ਆ। ਲੋ ਮਿੱਤਰੋ, ਤੁਰ ਪਏ ਪਾ ਤੇ ਚੱਲ ਏਜੰਸੀ ਤੋਂ। ਵਾਹਿਗੁਰੂ ਬਾਬਾ ਮਿਹਰ ਕਰੇ। ਹਾਲੇ ਆਹ ਵੇਲਾ ਪੈਰ ਰੱਖਣ ਨੂੰ ਨਹੀਂ ਨਾ ਭੁਲੇਖਾ ਜਿਹਾ ਪੈਂਦਾ।
ਮੇਰਾ ਜੀ ਕੱਢਿਆ ਮੈਂ ਪਠਾਨਕੋਟ ਚੀਕਾ ਮਾਰਾਂ।
ਓਏ ਪੈਰ ਰੱਖਣ ਨੂੰ ਨਹੀਂ ਤਿਲਕ ਜਾਂਦਾ ਬੰਦਾ।
ਜੋਣ ਜੋਣ ਕੀ ਕਹਿੰਦਾ ਚੀਕਾ ਹੀ ਮਾਰਦਾ ਜਾਵਾ ਓਏ।
ਬ੍ਰੇਕ ਨਾ ਮਾਰੀ ਜੋਬਨ, ਕੱਸ ਕੇ ਬ੍ਰੇਕ ਨਾ ਮਾਰੀ।
ਲਓ ਵੀ ਮਿੱਤਰੋ, ਭੈਣ ਜੋ ਆਉਂਦਿਆਂ ਹੀ ਅਜੇ ਪਠਾਨ ਏਜੰਸੀ ਚੋਂ ਕੱਢਿਆ ਵਾ ਤੇ ਰੇਸਾਂ ਖੋਲਤੀਆਂ ਵਾ। ਜਸੜਾ ਪੈਂਦਾ ਲੈਂਦਾ ਰੇਸ
ਏਦਾਂ ਹੀ ਆਪਣੇ ਕੰਮ ਇਦਾਂ ਦੇ ਹੀ ਆ ਨਾ ਫਿਰ।
ਆ ਜੇ ਮੁੰਡਿਆਂ ਦੇ ਕੰਮ ਰੰਗ ਲੱਗਾ ਨਾ ਭੇਜ ਕਸਨਾ ਘੁਮਾਉਣੀ।
ਸੀਲ ਤੋੜਤੀ ਜੇ ਨਵੇਂ ਦੀ। ਅੱਜ ਕੱਖਣਾ ਕਰਨੀ ਪਏ
ਲਓ ਵੀ ਮਿੱਤਰੋ, ਟੋਲ ਪਲਾਜ਼ੇ ਤੇ ਪਹੁੰਚ ਗਏ ਆ।
ਹੈ ਤਰਤੂ ਬੀੜੀ ਵੀ ਮੰਗਾ ਦੇ,
ਨਾ ਵੱਢ ਜਿਹੜੀ ਵੀ ਮੰਗਾ ਦੇ ਇਹਨਾਂ ਨੇ।
ਬੀੜੀ ਵੀ ਮੰਗਾ ਦੇ ਤਰਤੂ, ਭਾਵੇਂ ਜਿਹੜੀ ਮਰਜ਼ੀ ਲਾ ਦੇ।
ਉੱਪਰ ਡੱਕ ਲਿਆ ਈ।
ਇੱਧਰ ਕੀ ਹੋ ਗਿਆ ਵਾ?
ਬਾਰੀਆਂ ਨੀ ਖੋਲਣ ਡਿਆ ਫਿਰ।
ਹੈਂ ਨਹੀਂ ਆ ਗਿਆ ਵਾ ਬਾਹਰ।
ਆਹ ਖਾਲੀ ਨਹੀਂ
ਟੋਲ ਪਲਾਜ਼ੇ ਤੇ ਪਹੁੰਚ ਗਏ ਆ। ਕਿੰਨੀ ਚੜੀ ਸੂਈ ਓਏ?
ਇਹ ਤੀਹ ਤੋਂ ਘੁਮਾ ਕੇ ਫੇਰ ਐ ਨੂੰ ਲਾਉਣੀ ਹੁਣ ਆਪਾਂ।
ਦੋ ਤੇ ਹੋਇਆ ਕਰ। ਤੇ ਹੁਣ ਆਪਾਂ ਚੱਲੇ ਆ ਸਿੱਧਾ ਬਟਾਲੇ,
ਆਹ ਕੀ ਆ? ਉੱਨੀ ਸੌ ਪੰਜਾਹ।
ਇਹ ਰੀਡਿੰਗ ਇਹਦੀ।
ਬਟਾਲੇ ਪਾਵਾਂਗੇ ਇਹਦੇ ਟਾਇਰ।
ਇਹ ਘੰਟੇ ਦੱਸਣੇ ਨਾ ਇਹਨੇ ਕਿੰਨੇ
ਆਹੋ,
ਮਗਰਲੇ ਟਾਇਰ
ਚੱਲਦਾ, ਅੱਗੋਂ ਕਿੰਨੇ ਦੱਸਣੇ?
ਘੰਟੇ ਇੱਥੇ ਚੱਲੀ ਜਾਣੇ, ਘੰਟੇ ਆਈ ਜਾਣੇ ਆ।
ਵੇਖਦੇ ਆ ਉੱਥੇ ਜਾ ਕੇ, ਕਿਹੜੇ ਪਸੰਦ ਆਉਂਦੇ ਆ ਉਹ ਪਾਵਾਂਗੇ।
ਜਿੱਦਾਂ ਇੱਕ ਘੰਟਾ ਚੱਲਿਆ ਉੱਨੀ ਘੰਟੇ,
ਵੈਸੇ ਉਹਦਾ ਜੋਬਨ ਰੇਡੀਅਲ ਪਾਉਣੇ ਓਏ ਜੋਬਨ,
ਉੱਨੀ ਘੰਟੇ ਚੱਲ ਗਿਆ।
ਉੱਨੀ ਸੌ ਕੱਲਾ ਹੀ ਜਾਂਦਾ ਹੀ।
ਕਿਹੜੇ ਰੇਡੀਅਲ
ਜਦੋਂ ਇੱਕ ਹੋ ਗਿਆ ਨਾ, ਉਦੋਂ ਇੱਕ ਆ ਜਾਣਾ, ਇੱਕ ਘੰਟਾ ਉੱਨੀ ਸੈਕਿੰਡ।
ਐ ਜੋਬਨ?
ਹਾਂ,
ਰੇਡੀਅਲ ਪਾਉਣੇ ਆ।
ਆਹੋ, ਜਿਹੜੀ ਸਲਾਹ ਬਣ ਗਈ ਮੌਕੇ ਤੇ ਸੱਪ ਕੱਢ ਦਾਂਗੇ ਇਹ ਵੀ
ਵੇਖਦੇ ਆ ਪਹੁੰਚ ਗਏ ਉੱਥੇ।
ਚੱਲ ਠੀਕ ਆ,
ਇਹ ਵੀ ਜਾ ਕੇ ਪਤਾ ਲੱਗੂਗਾ।
ਮੌਕੇ ਤੇ ਹੀ।
ਆਏ ਤਿੰਨ ਚਾਰ ਤੇ ਅਗਲੇ ਡਿਸਾਈਡ ਕੀਤੇ ਆ,
ਠੀਕ,
ਜਿਹੜੇ ਪਸੰਦ ਆ ਗਏ ਜੱਟਾ ਉਹ ਪਾ ਦਾਂਗੇ, ਜਿਹੜੇ ਤੂੰ ਕਹਤੇ,
ਜਿਹੜੇ ਸਾਡੇ ਯਾਰ ਨੇ ਕਹਿੰਦੇ ਜੱਸੜ ਨੇ ਉਹ ਪਾ ਲਏ।
ਚੱਲ ਠੀਕ ਆ,
ਜਿਹੜੇ ਲਾਗੇ ਰੱਖ ਕੇ ਫਿੱਟ ਆ ਗਏ।
ਚੱਲ ਠੀਕ ਆ। ਉੱਥੇ ਜਾ ਕੇ ਤੁਹਾਨੂੰ ਮੈਂ ਦੱਸਦਾ ਕਿਹੜੇ ਪਾਉਣੇ ਇਹਨੂੰ। ਆ ਨਿਕਲਣ ਲੱਗੇ ਆ।
ਉਹ ਨਾਲ ਲਾ ਕੇ ਰੱਖ,
ਬਹੁਤੀ ਗੱਲ ਬਹੁਤੀ ਗੱਲ ਆ ਤੇ ਚਾਰ ਪੰਜ ਤੋੜ ਕੇ
ਅੱਗੇ ਬੰਪਰ ਦਾ ਡਰ ਹੁੰਦਾ ਸੀ ਕਿ ਬੰਪਰ ਨਾ ਲੱਗ ਜੇ ਸੀ, ਅੱਜ ਬੰਪਰ ਨਹੀਂ ਆ। ਕੋਈ ਨਹੀਂ, ਮਸਾ ਗਾਂਹ ਹੀ ਰੱਖ।
ਉਹ ਹੀ ਉਲਟੀਆਂ ਮਾਰਨੀਆਂ ਹੀ।
ਆਹ ਕੀਤਾ ਹੀ ਕੰਮ ਖਰਾਬ ਕਿਸੇ ਨੇ।
ਇਹ ਡਲਹੌਜੀ ਵਾਲੀਆਂ ਹੁੰਦੀਆਂ, ਡਲਹੌਜੀ ਵਾਲੀਆਂ।
ਇਹ ਚਲੋ ਯਾਰਾਂ ਨੇ ਉਲਟੀ ਮਾਰੀ ਓ।
ਬੰਦੇ ਆਪਣੀ
ਕੱਢ ਲਾ।
ਹਾਂਜੀ, ਹੁਣ ਕਿੱਥੋਂ ਡੰਡਾ ਠਾਹ ਹੋਣਾ? ਹਾਰ ਪਾ ਓਏ, ਹਾਰ ਰਹਿ ਗਿਆ, ਆਹੋ ਕੰਮ ਰਹੇ ਆਪਣਾ, ਹਾਰ ਪਾਉਣਾ ਰਹਿ ਗਿਆ ਏ।
ਹਾਂ,
ਹਾਂ, ਚੈੱਕ ਕਰੋ ਲੁੱਕ,
ਲੱਗੀ ਆ
ਪਰਲੀ ਸਾਈਡ ਲਾ ਓਏ। ਹੁਣ ਬਣੀ ਗੱਲ। ਇੱਥੇ ਮਾੜੀ ਟੇਪ ਲਾ ਦਈਏ ਓਏ। ਓਏ ਉੱਡਣਾ ਉੱਡਣਾ।
ਇਹ ਸਾਲਾ ਨਾਲ ਹੋ ਜਾਣਾ।
ਹਾਂ, ਟੇਪ ਲਾ
ਮਾੜੀ ਜੀ ਨਹੀਂ, ਮਾੜੀ ਜੀ ਲੱਥਣਾ ਨਹੀਂ ਬਾਅਦ ਚ ਉਹਨੇ।
ਲਾ ਦੇ,
ਆ ਆ
ਡਬਲ ਟੇਪ ਆ। ਸ਼ਾਮਾਂ ਪੈ ਗਈਆਂ ਵਾ।
ਨਾਲ ਦੇ ਨਾਲ ਦੇ ਉਹ ਬੱਦਲ ਬੜੇ ਵਧੀਆ ਲਾਉਂਦਿਆ ਵੇ।
ਹੁਣ ਓਕੇ ਆ।
ਚਲੋ ਫਿਰ
ਆ ਜਾਓ ਫਿਰ, ਮੈਂ ਤੂੰ ਬਹਿ ਗੱਡੀ ਨਾਲ ਜਾਣਾ ਤੈਨੂੰ। ਚੱਲ ਚਲਾ ਚਲਾ।
ਡਰਾਈਵਰ ਹੋ ਗਿਆ ਚੇਂਜ।
ਥੱਕ ਗਏ, ਥੱਕ ਗਏ ਵੀਰ, ਥੱਕ ਗਏ।
ਆਹ ਤਾਂ ਅੱਗੇ ਪੱਗ ਵੀ ਢਿੱਲੀ ਹੋ ਗਈ ਆ।
ਪੱਗ ਢਿੱਲੀ, ਪੱਗ ਲਾ ਦੇਣੀ ਹੁਣ ਆਪਾਂ।
ਡਰਾਈਵਰ ਹੋ ਗਿਆ ਚੇਂਜ। ਆਪਾਂ ਬਹਿਣ ਲੱਗੇ ਗੱਡੀ 'ਚ, ਸਿੱਧਾ ਚੱਲੇ ਬਟਾਲੇ। ਲਓ ਵੀ ਮਿੱਤਰੋ, ਬਟਾਲੇ ਪਹੁੰਚ ਗਏ ਆ ਤੇ ਡੇ ਆ ਮੁੰਡੇ ਟਾਇਰ ਪਸੰਦ ਕਰਨ। ਤੇ ਟਾਇਰ ਤੇ ਉਦਾਂ ਕਰ ਲਿਆ ਵਾ ਪਸੰਦ ਤੇ ਵਿਖਾਲਦੇ ਆ ਤੁਹਾਨੂੰ। ਤੇ ਇੱਧਰ ਚੈੱਕ ਕਰੋ,
ਇਹ ਪਿੱਛੋਂ ਪਾ ਜਾਣਾ ਚਾਹੀਦਾ।
ਪਰ ਜਦੋਂ ਆਪਾਂ ਮਿਲੇ ਨਹੀਂ ਸਮੋਸੇ ਵੇਖਦੇ, ਫਿਰ ਸਾਲਾ ਮਨ ਫਰਕਦਾ ਕਿ ਲੋੜ ਚਾਹੀਦੀ ਹੈ।
B K T ਸੋਲਾਂ ਸਤਾਰਾਂ ਅਠਾਰਾਂ ਨੰਬਰ ਸਾਰੇ ਟਾਇਰ।
ਤੁਹਾਨੂੰ ਕੋਈ ਨਹੀਂ ਪਤਾ ਹੀ ਆ ਕਿ ਇਹਨੂੰ ਪਾਉਂਦੇ ਆ ਵੱਡੇ ਆਏ ਤੇਰੇ ਨਾਲ ਦਾ ਥੋੜਾ ਵੱਡਾ ਲੱਗਣ ਡਿਆ ਹੁਣ।
ਕਿਹੜਾ ਐਦਾਂ ਵੱਡਾ ਜਾਪਦਾ ਵਾ ਕਿ
ਉਹ ਇਦਾਂ ਵੱਡੇ ਹੀ ਆਪਦੇ ਚੱਲਦੇ ਨੇ। ਉਹ ਪੰਦਰਾਂ ਹੀ ਆ ਟਾਇਰ।
ਹੂੰ।
ਉਹ ਸਤਾਰਾਂ ਦਾ ਵਾ ਕਿਹੜਾ ਵਾਲਾ?
ਕਿਹੜਾ? ਉਹ ਗਾਰਲਾ ਸਤਾਰਾਂ ਦਾ, ਉਰਲਾ ਅਸੀਂ ਕੱਢਿਆ ਸੋਲਾਂ ਦਾ।
ਸੋਲਾਂ ਦਾ ਕਿਹੜਾ? ਸੋਲਾਂ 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 ਦਾ ਕਿਹੜਾ? ਸੋਲਾਂ ਦਾ ਰੇਡੀਅਲ।
ਕਿੱਥੇ ਆ?
ਕਿੱਥੇ ਲੱਗਾ ਭਰਾ?
ਹਾਂ, ਨਹੀਂ ਲੱਗਾ ਸਾਹਮਣੇ ਵਾਲਾ। ਆੜਾ ਜੋ ਆੜਾ ਆ
ਆ ਕਿਹੜਾ ਭਲਾ?
ਉਹ ਥੱਲੇ ਲੱਗਾ।
ਉਹ ਤਾਂ ਬਹੁਤ ਤਗੜਾ
ਬੜਾ ਤਗੜਾ ਟਾਇਰ ਹੋਇਆ ਉਹ
ਕਿੰਨਾ ਵਾ ਉਹ?
ਸੋਲਾਂ।
ਸੋਲਾਂ ਦਾ।
ਸੋਲਾਂ।
ਇਹ ਸਾਲਾ
ਤੁਹਾਨੂੰ ਹੁਣ ਵਿਖਾਲਦੇ ਆ ਜਿਹੜਾ ਆਪਾਂ ਟਾਇਰ ਪਸੰਦ ਕੀਤਾ ਵਾ, ਤੇ ਉਹ ਤੁਹਾਨੂੰ ਵਿਖਾਲਦੇ ਆ।
ਕਿੱਥੇ?
ਇੱਧਰ ਓਏ,
ਉਹ ਐਮ ਆਰ ਐਫ ਹੀ ਆ।
ਉਹ ਟਾਇਰ ਵਾ।
ਤੇ ਚੈੱਕ ਕਰੋ ਜੀ, ਤੁਸੀਂ ਦੱਸੋ ਹੁਣ ਕਿਹੜਾ ਟਾਇਰ ਪਾਈਏ। ਆਹ ਹੈਗਾ ਰੇਡੀਅਲ ਤੇ ਆਹ ਹੈਗਾ ਦੂਜਾ ਐਮ ਆਰ ਐਫ। ਕਿਹੜਾ ਦਾ ਕੋਈ ਮਿੱਤਰੋ, ਹਨੇਰਾ ਪੈ ਗਿਆ ਵਾ ਤੇ ਮੁੰਡੇ ਟਰੈਕਟਰ ਲੈ ਕੇ ਪਹੁੰਚ ਗਏ ਆ। ਕਿੰਨੀ ਕੁ ਠੰਡ ਲੱਗੀ ਫਿਰ?
ਠੰਡ ਯਾਰ ਕਿੰਨੀ ਲੱਗੀ, ਹਜੇ ਤੱਕ ਹੱਥ ਸੁੰਨ ਵਾ। ਉਹਨੇ ਭਾਜੀ ਦਿਨੇ ਚਲਾਇਆ ਨਾਲੇ।
ਲੱਗੀ ਠੰਡ? ਲੱਗੀ ਠੰਡ ਡਰਾਈਵਰ ਸਾਹਿਬ?
ਉਹ ਚਾਅ ਬੜਾ ਸੀਗਾ।
ਨਵੇਂ ਦਾ ਚਾਅ ਬੜਾ ਹੀ, ਕਹਿੰਦਾ ਠੰਡ ਲੱਗੀ ਨਹੀਂ। ਹੁਣ ਪਾਉਂਦੇ ਆ ਇਹਨੂੰ ਟਾਇਰ ਮਗਰਲੇ, ਤੇ ਹਲੇ ਡੇ ਆ ਸਲਾਹ ਕਰਨ ਕਿਹੜੇ ਪਾਉਣੇ ਆ ਟਾਇਰ। ਸਲਾਹ ਨਹੀਂ ਹਲੇ ਇਹਨਾਂ ਦੀ ਬਣਦੀ, ਤੇ ਮੈਂ ਤਾਂ ਇਹਨਾਂ ਨੂੰ ਦੱਸਿਆ ਕਿ ਆਹ ਵਾਲੇ ਪਾਓ। ਵੇਖਦੇ ਹੁਣ ਮੇਰੀ ਪਸੰਦ ਦੇ ਪਾਉਂਦੇ ਆ ਕਿ ਆਪਣੀ ਪਸੰਦ ਦੇ ਪਾਉਂਦੇ ਆ, ਤੇ ਕਰਦੇ ਆ ਚੈੱਕ। ਚਲੋ ਟਾਇਰ ਪਾਤੇ ਆ, ਉਹ ਮੇਰੀ ਪਸੰਦ ਦੇ ਪਾਏ ਆ ਇਹਨਾਂ ਨੇ, ਜਿਹੜੇ ਮੈਂ ਇਹਨਾਂ ਨੂੰ ਕਹੇ ਸੀ ਤੇ ਉਹ ਲੱਗੇ ਪਾਉਣ।
ਪਾ ਦੋ ਪਾ ਦੋ, ਓਕੇ ਆ।
ਜਿਹੜੇ ਮੈਂ ਇਹਨਾਂ ਨੂੰ ਕਹੇ ਕਿ ਆਹੋ ਸੋਹਣੇ ਲੱਗਣੇ, ਤੇ ਇਹ ਕਹਿੰਦੇ ਰੇਡੀਅਲ ਪਾਉਣੇ, ਰੇਡੀਅਲ ਪਾਉਣੇ, ਰੇਡੀਅਲ। ਰੇਡੀਅਲ ਆਪਣੀ ਜਗ੍ਹਾ, ਪਰ ਇਹ ਆਪਣੀ ਜਗ੍ਹਾ ਵਾ। ਤੇ ਹੁੰਦੇ ਆ ਫਿੱਟ, ਫਿਰ ਤੁਹਾਨੂੰ ਦਿਖਾਲਦੇ ਆ ਲੋਕਾਂ ਦੀ। ਹੁਣ ਤੇ ਹਨੇਰਾ ਹੋ ਗਿਆ, ਸਵੇਰੇ ਵਿਖਾ ਲਾਂਗੇ। ਤੇ ਬਹੁਤ ਘੈਂਟ ਚੀਜ਼ ਆ
ਮਤਲਬ ਮਤਲਬ ਉੱਥੇ ਰਹਿ ਗਏ ਯਾਰ।
ਬਟਾਲਾ ਸ਼ਹਿਰ। ਇੱਧਰ ਆ ਚਾਹ ਵਾਲੀ ਮਸ਼ੀਨ ਹੀ ਚਲਾਉਣੀ ਆਉਂਦੀ, ਵਿੱਚੇ ਪਾਣੀ ਪਾਈ ਜਾਣ ਡਿਆ ਵਾ।
ਅਗਲਾ ਤੇ ਆਉਣਾ ਨਹੀਂ ਦੱਸਦਾ। ਨਹੀਂ ਨਹੀਂ, ਤੈਨੂੰ ਬਣਾ ਕੇ ਦੱਸਦਾ, ਵੇਖੀ।
ਚੱਲ ਬਣਾ, ਪਾਣੀ ਨਾ ਪਾ ਦੀ ਅੱਗੇ ਵਾਂਗੂ ਮਾਮਾ।
ਇਹ ਕਹਿੰਦਾ ਚਾਹ ਤੇ ਬੜੀ ਸਵਾਦ ਵਾ, ਪਰ ਪਾਣੀ ਆ ਗਿਆ।
ਚਾਹ ਬਹੁਤ ਸਵਾਦ ਹੀ ਗੁਰੂਆ।
ਉਹ ਵੀ ਚਾਹ ਪਾਣੀ ਹੁੰਦਾ, ਵੇਖੀ। ਇਹ ਰੋਜ਼ਾ ਤੈਨੂੰ ਦੱਸਦਾ, ਵੇਖੀ ਵੇਖੀ, ਆ ਵੀ ਪਾਣੀ ਆ ਗਿਆ।
ਉਹ ਪਾਣੀ ਵੀ ਆਉਣ ਡਿਆ ਗੁਰੂਆ, ਅੱਗੇ ਪਾਣੀ ਪੈ ਗਿਆ ਸੀ। ਲਓ ਮੈਂ ਤਾਂ ਚਾਹ ਲੱਗੇ ਆ ਪੀਣ, ਸਵੇਰ ਦਾ ਖਾਧਾ ਪੀਤਾ ਕੋਈ ਨਹੀਂ। ਅਸੀਂ ਚਾਹ ਪੀ ਲਈ ਤੇ ਤੁਸੀਂ ਖਾਣ ਲਈ ਲੈ ਆਏ ਜੇ ਹੈਂ।
ਉਹ ਖਵਾਉਣਾ ਨਹੀਂ ਮਾਮਾ, ਭੁੱਖ ਲੱਗੀ, ਭੁੱਖ ਲੱਗੀ, ਭੁੱਖ ਲੱਗੀ, ਖਾਣਾ ਦੋ, ਭੁੱਖ ਲੱਗੀ, ਭੁੱਖ ਲੱਗੀ ਹੈ ਮੁਝਕੋ।
ਭੁੱਖ ਵਾਕਿਆ ਬੜੀ ਲੱਗੀ ਉਹ ਸਵੇਰ ਦੀ।
ਓਏ ਆਈ ਨੂੰ ਟੇਸਟ ਕਰੋ, ਉਹਨੇ ਬਹੁਤ।
ਆਹ ਗੰਢੇ ਖੋਲ ਓਏ। ਲਓ ਜੀ, ਸਵੇਰ ਦੇ ਨਿਕਲੇ ਆ ਗਿਆਰਾਂ ਵਜੇ ਦੇ ਘਰੋਂ ਤੇ ਭੁੱਖ ਬਹੁਤ ਲੱਗੀ, ਕੱਲੀ ਚਾਹ ਹੀ ਪੀਤੀ ਆ ਤੇ ਹੁਣ ਲੱਗਿਆ ਖਾਣ ਪੀਣ ਕੋ।
ਚੁਮਚੇ ਨਹੀਂ ਤੀਲੇ ਹੀ ਆ। ਕਹਿੰਦੇ ਵੀ ਮਿੱਤਰ ਖਾਓ ਪੀਓ ਐਸ਼ ਕਰੋ ਮਿੱਤਰੋ, ਤੇਲ ਪਾ ਕੇ।
ਤੇ
ਠੀਕ ਠੀਕ।
ਲਓ ਵੀ ਮਿੱਤਰੋ, ਟਾਇਰ ਪੈ ਗਏ ਆ, ਓਕੇ ਹੋ ਗਿਆ ਕੰਮ, ਤੇ ਤੁਹਾਨੂੰ ਸਵੇਰੇ ਵਿਖਾ ਲਾਂਗੇ। ਕਰਿਓ ਚੈੱਕ ਲੁੱਕ। ਆਹ ਹਲੇ ਦਸ ਨੰਬਰ ਪਾਏ ਆ ਤੇ ਗਿਆਰਾਂ ਨੰਬਰ ਇਹਦੇ ਮੰਗਾ ਲਏ ਆ, ਤੇ ਗਿਆਰਾਂ ਨੰਬਰ ਜਦੋਂ ਵੀ ਆ ਗਏ ਫਿਰ ਗਿਆਰਾਂ ਨੰਬਰ ਚਾੜ ਦੇਣੇ ਤੇ।
ਠੀਕ ਹੋਣਾ ਲੈ ਅੱਜ ਕੱਲ੍ਹ ਨਾ ਆ ਕਰਦੇ ਛੱਡ ਆ ਅਸੀਂ
ਹੁਣ ਫਿਲਹਾਲ ਤੇ ਦਸ ਨੰਬਰ ਪਾਤੇ ਆ, ਤੇ ਜਦੋਂ ਗਿਆਰਾਂ ਨੰਬਰ ਆਉਣਗੇ ਫਿਰ ਗਿਆਰਾਂ ਨੰਬਰ ਚਾੜ ਦੇਣੇ ਤੇ।
ਕਰਦੇ ਯਾਰ, ਅਸੀਂ ਆਪਣੇ ਹਿਸਾਬ ਨਾਲ ਲੱਗੇ ਰਹਿਣਾ ਕਰਾਂ।
ਤੇਰੇ ਰੂਹ ਖੋਲਿਆ, ਝਟਕਾ ਵੀ ਜ਼ਿਆਦਾ ਤਾਂ ਹੀ ਵੱਜਣਾ ਵਾ।
ਲਓ ਵੀ ਮਿੱਤਰੋ, ਹਰਚੋਵਾਲ ਪਹੁੰਚ ਗਏ ਆ।
Yes bro.
ਘਰ ਹਰ ਚੌਲ ਬੰਦ ਹੋ ਗਿਆ।
ਹਰਚੋਵਾਲ ਪਰ ਦੁਕਾਨਾਂ ਸਾਰੀਆਂ ਬੰਦ ਹੋ ਗਈਆਂ। ਇਹ ਨੌ ਹੀ ਵਜੇ ਆ ਨਾ?
ਨੋ ਨੋ।
ਨੌ ਤੋਂ ਵੀ ਘੱਟ ਹੋਇਆ।
ਹਾਂ, ਨੌ ਤੋਂ ਵੀ ਘੱਟ ਟਾਈਮ ਹਲੇ ਹਨਾ।
ਉਹ ਭਈਏ ਵੇਖ ਲੈ ਸਾਲਾ, ਭਈਏ ਆਈ
ਅੱਧਾ ਗੁੱਡੂ ਅੱਧਾ।
ਸਿਆਲ ਵਾ ਨਾ, ਤਾਂ ਕਰਕੇ ਚਲ ਜਾਂਦੇ ਲੋਕ ਟਾਈਮ ਨਾਲ ਬੰਦ ਕਰਕੇ ਘਰ।
ਸਾਲਾ ਤਿਆਰ ਨਾ ਕਰਦੇ। ਯਾਰ ਭਈਏ ਲੱਗੇ ਸੌਦਾ ਲੈਣ ਆਏ। ਉਹ ਦੂਜੇ ਲੱਗਣੇ ਮੈਨੂੰ ਸਾਲੇ
ਇਹ ਫਿਰ ਕਿੱਦਾਂ ਲਾਉਣਾ ਇਹ ਬਾਬਾ
ਵੇਖਣ ਨੂੰ ਲੱਗਣ
ਕਿੰਨੇ ਨਾ ਪੈ
ਹਲੋ ਮੈਂ ਭਈਏ ਦਾ ਜਾਂਦਾ ਜਿੱਦਾਂ ਕਰਕੇ ਭੱਜਦਾ ਆਪਣਾ।
ਕਿੰਨੇ ਦਾ ਪਾਉਣ ਲੱਗੇ ਓਏ?
ਯਾਰ ਦਿਨ ਦਾ ਸਵੇਰੇ ਸਵੇਰੇ ਪੱਚੀ ਸੌ ਦਾ ਪਾਇਆ, ਹੁਣ ਅਠਾਈ ਸੌ ਦਾ ਪਾਉਣ ਲੱਗੇ ਆ। ਸਵੇਰੇ ਫੂਕਣਾ ਨਹੀਂ ਆ। ਪਾ ਦੇ ਗਾਂ
ਠੀਕ ਗਾ।
ਉਹ ਨਹੀਂ ਨਹੀਂ ਫੜਿਆ ਨਹੀਂ ਅਜੇ।
ਤਾਂ ਕਰ ਤਾਂ ਕਰ ਪਾ ਦੇ ਇਹ ਰਜ।
ਉਹ ਨਹੀਂ ਉਹ ਭਰਾ, ਗਲਤ ਗਲਤ
ਉਹ ਫੜ ਨਹੀਂ ਰਿਹਾ ਭਾਵੇਂ ਕੋ ਯਾਰ ਦੇਖ ਨਹੀਂ ਰਿਹਾ, ਮੈਂ ਦੇਖ ਨਹੀਂ ਰਿਹਾ ਤੇ
ਭਾਗ ਵੜ ਨਹੀਂ ਡਿਆ।
ਚੱਲ ਕੀ ਕਹਿੰਦਾ?
ਆਪਾਂ ਕੀ ਕਰੀਏ? ਆਦਾ ਦੇਖ ਨਹੀਂ ਰਿਹਾ।
ਅਸੀਂ ਕੀ ਕਰੀਏ? ਨਹੀਂ ਫਿਰ
ਨਾ ਉੱਚਾ ਮੁੰਡਾ
ਉਹ ਭਾਵੇਂ ਬਾਹਰ ਪਾ ਦਿੰਦਾ ਓਏ, ਓਏ ਭਾਵੇਂ ਬਾਹਰ ਪਾ ਦਿੰਦਾ ਸਾਡਾ, ਕਹਿੰਦਾ ਟੈਂਕੀ ਥੱਲੋਂ ਦੀ।
ਤੇ ਤੂੰ ਦੱਸ ਸਾਨੂੰ।
ਇਹ ਕੀ ਹੋਣ ਡਿਆ? ਉੱਤੋਂ ਦੀ ਪਾਉਣ ਡਿਆ, ਥੱਲੋਂ ਦੀ ਵਗਣ ਡਿਆ ਵਾ।
ਇਹਦਾ ਪੈਰ ਨਹੀਂ ਰਿਹਾ ਵਿੱਚ।
ਐਡੇ ਇੰਨਾ ਨੋਟ ਖੜਿਆ ਸੀ, ਇੰਨਾ ਇੰਨਾ ਤੇ ਇੰਨੀ ਕੁ ਰਹਿ ਗਈ ਆ, ਤੇ ਬਾਕੀ ਜਿਹੜੀ ਦੂਜੀਆਂ ਤੇ ਉਹ ਤੇ ਪੂਰੀਆਂ ਪੂਰੀਆਂ ਚਲ ਗਈਆਂ ਨਾ ਟਾਇਰਾਂ
ਇੰਨੀ ਕੁ ਰਹਿ ਗਈ ਆ।
ਹੋਰ
ਟੂਰਾਂ ਦੇ
ਅਜੇ ਡੈਕ, ਟਾਇਰ, ਲਾਈਟਾਂ, ਬੰਪਰ, ਹੁੱਕ,
ਬੰਪਰ, ਹੁੱਕ, ਲਾਈਟਾਂ ਦੇ ਬੜੇ ਲੱਗਣੇ ਆ।
ਹਾਲੇ ਹਾਰ ਨਾ ਲਿਆਂਦੇ, ਉਹ ਨੀ ਵਿਖਾ ਲੇ ਤੁਹਾਨੂੰ ਵਿੱਚ। ਚਲੋ ਕੋਈ ਨੀ।
ਚਾਰ ਹਜ਼ਾਰ ਦੇ ਹਾਰ ਨਾਲ ਲੱਗ ਗਿਆ।
ਫਰੂਟਸ ਲੈ ਗਿਆ ਚਾਰ ਹਜ਼ਾਰ।
ਮੈਂ ਤੋਂ ਬਾਬੇ ਦੀ ਕਿਰਪਾ ਨਾਲ ਪਹੁੰਚ ਗਿਆ ਘਰ ਤੇ ਲੱਗਿਆ ਤੇਲ ਚੋਣ। ਆਉਂਦੇ ਆਉਂਦੇ। ਵਧਾਈ ਹੋਵੇ ਆਂਟੀ ਜੀ।
ਲਓ ਵੀ ਮਿੱਤਰੋ, ਵਲੌਗ the and ਆਪਾਂ ਕਰਨ ਲੱਗੇ ਆ ਤੇ ਰਾਜੇ ਆਪਣੇ ਕੋਲ ਦੋ ਦੋ ਹੋ ਗਏ ਹੁਣ।
ਇਹ ਆਪਾਂ ਭਜਾਉਣ ਲਈ ਰੱਖਣਾ, ਉਹ ਵੀ ਭਜਾਵਾਂਗੇ ਉਦਾਂ, ਇਹ ਵੀ ਭਜਾਵਾਂਗੇ। ਇਹ
ਇਹ ਭਜਾ- ਇਹ ਭਜਾਉ, ਇਹ ਲੱਗੇ ਇਹ ਲੱਗੇ ਬੜਾ ਭੱਜਦਾ, ਇਹਨੂੰ ਕਿੰਨਾ ਭਜਾਉਣਾ ਹਰ।
ਇਹਨੂੰ ਹੋਰ ਭਜਾਉਣਾਂਗੇ।
ਠੀਕ ਆ ਜੀ,
ਸਲਫ ਦਾ ਮਾਰਦੇ ਗੁੱਸੇ ਚੱਲ।
ਚਲੋ ਠੀਕ ਆ, ਫਿਰ ਮਿਲਦੇ ਆ ਅਗਲੇ ਵਲੌਗ ਦੇ ਵਿੱਚ ਸਰਹੰਦ ਦੇ ਮੇਲੇ ਤੇ। ਚਲੋ ਸਤਿ ਸ਼੍ਰੀ ਅਕਾਲ ਜੀ।
ਉਹ ਸੜਕ ਭੱਜਣ ਡਿਆ ਪਿਆ ਇਹਦਾ।